ਵੀ ਕਿਰਨ ਕੁਮਾਰ ਵਿਚਾਰਾ ਜੰਗਲ ਨੂੰ ਗਿਆ ਸੀ, ਉਸਨੇ ਉੱਥੇ ਹੱਥ ਧੋਤੇ ਆ, ਉਹਦਾ ਉੱਥੇ ਪੈਰ ਤੇ ਲੱਗਿਆ ਤੇ ਉਹ ਸਰਕਾਰ ਜੀ ਡਿੱਗ ਪਿਆ ਕਰਨ ਦੇ ਵਿੱਚ, ਹੜ੍ਹ ਦੇ ਪਾਣੀ 'ਚ। ਤੇ ਅਸੀਂ ਉਹ ਐਂਡ ਵਾਲੇ ਮੰਗਾਏ ਸੀ, ਜਿਹੜੇ ਮਤਲਬ ਚੋਬੇ ਵਾਲੇ ਆ। 2 ਦਿਨ ਉਹਨਾਂ ਨੂੰ ਹੋ ਗਏ ਆ, ਬੜੀ ਉਹਨਾਂ ਨੇ ਬਹਾਦਰੀ ਵੀ ਲਾਈ ਆ, ਬੜਾ ਕੁਝ ਕੀਤਾ, ਪਰ ਉਹਨਾਂ ਨੂੰ ਲਾਸ਼ ਨਹੀਂ ਲੱਭੀ। ਅੱਜ ਸਾਡੇ ਸਵੇਰ ਦੇ ਬੱਚੇ, ਅਸੀਂ ਆਪਣੇ ਪਰਿਵਾਰ ਨੂੰ ਵਾੜਿਆ ਸੀ 10 ਬੰਦਿਆਂ ਨੂੰ, ਇਹ ਉਹਨਾਂ ਨੇ ਆਣ ਕੇ ਰੀਮਾ ਤੋਂ ਮਤਲਬ ਲਾਸ਼ ਕੱਢੀ ਹੈਗੀ ਆ ਬਿਜਲੀ ਘਰ ਦੇ ਲਾਗੇ। ਤੇ ਸਾਡੀ ਇਹ ਵੀ ਬੇਨਤੀ ਕਰਕੇ ਉਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ।
ਕੁਮਾਰ ਸਨ of Raj Kumar, ਆਪਣੇ ਇੱਧਰ ਵਾਸੀ ਕਲਾਨੌਰ ਝੁੱਗੀਆਂ ਮਹੱਲਾ ਇਹਨਾਂ ਦਾ ਵੱਜਦਾ, ਗੁਰਦਾਸਪੁਰ ਰੋਡ ਤੇ ਰਹਿੰਦੇ ਆ, ਬਾਬੇ ਕਾਰ ਕਲੋਨੀ ਨੇੜੇ। ਤੇ ਇਹ ਕਿਤੇ ਉਧਰ ਡਰੇਨ ਵੱਲ ਗਿਆ ਮੁੰਡਾ, ਪਾਣੀ ਪੂਣੀ ਵੇਖਣ ਗਿਆ ਤੇ ਇਹਦੇ ਕਿਤੇ ਪੈਰ ਫਿਸਲਣ ਕਰਕੇ ਇਹ ਪਾਣੀ 'ਚ ਡਿੱਗ ਪਿਆ। ਤੇ NDRF ਟੀਮਾਂ ਤੇ ਪੁਲਿਸ ਦੀ ਮਦਦ ਨਾਲ ਕਾਫੀ ਭਾਲ ਕੀਤੀ, ਪਰ ਇਹ ਉਦੋਂ ਨਹੀਂ ਮਿਲ ਸਕਿਆ। ਤੇ ਅੱਜ ਇਹਦੀ ਜਿਹੜੀ ਡੈੱਡ ਬਾਡੀ ਹੈ, ਕੋਈ ਕਰੀਬ 2 ਕਿਲੋਮੀਟਰ ਗਾੜੀ ਅੱਗੇ ਮਿਲ ਗਈ ਹੈ। ਤੇ ਇਹਦਾ 15 ਕੁ ਦਿਨ ਤੋਂ ਪਹਿਲਾਂ ਵਿਆਹ ਹੋਇਆ ਸੀਗਾ ਮੁੰਡੇ ਦਾ, ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।